ਚੈਨਲ ਪੰਜਾਬੀ ਫਿਰ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਅੱਜ ਵੀਰਵਾਰ ਦੇ ਕਿਹੜੇ ਮੁੱਦੇ ਨੇ, ਕਿਹੜੀਆਂ ਗੱਲਾਂ ਬਾਤਾਂ ਨੇ? ਸਭ ਤੋਂ ਪਹਿਲਾਂ ਨੈਂਸੀ ਪੈਲੋਸੀ ਦਾ ਬਿਆਨ ਬਹੁਤ ਚਰਚਾ ਦੇ ਵਿੱਚ ਆ। ਕੱਲ੍ਹ ਇੱਕ ਟੀਵੀ ਨੂੰ ਇੰਟਰਵਿਊ ਵਿੱਚ ਬਿਆਨ ਦਿੱਤਾ, ਉਹਦੇ ਤੇ ਗੱਲਬਾਤ ਕਰਾਂਗੇ। ਦੂਜੀ ਗੱਲਬਾਤ, ਸਿਆਟਲ ਦੇ ਵਿੱਚ ਇੱਕ ਦੇਹ ਵਪਾਰ ਦੇ ਧੰਦੇ ਨੂੰ ਰੋਕਣ ਦਾ ਯਤਨ ਕੀਤਾ ਜਾ ਰਿਹਾ। ਤੀਜੀ ਗੱਲਬਾਤ, ਅਮਰੀਕਾ ਦੇ ਵਿੱਚ ਮਹਿੰਗਾਈ ਘਟੀ ਆ। ਤੇ ਚੌਥੀ ਗੱਲਬਾਤ ਕਰਨੀ ਹੈ, ਅਮਰੀਕਾ ਦੇ ਵਿੱਚ ਗਰਮੀ ਬਹੁਤ ਪੈ ਰਹੀ ਹੈ। ਤੇ ਪੰਜਵੀਂ ਗੱਲਬਾਤ ਆਪਾਂ ਕਰਨੀ ਹੈ ਕਿ ਇੱਕ ਪੰਜ ਸਾਲਾ ਬੱਚੇ ਦੀ ਕਾਰ ਦੇ ਵਿੱਚ ਮੌਤ ਹੋਈ ਹੈ, ਮਾਮਲਾ ਕੀ ਹੈ? ਸਭ ਤੋਂ ਪਹਿਲੀ ਗੱਲਬਾਤ ਨੈਂਸੀ ਪੈਲੋਸੀ ਦੀ ਇੰਟਰਵਿਊ। ਇਹ ਮੰਡੇ ਜੋ ਦੇ ਵਿੱਚ ਇਹਨਾਂ ਨੇ ਇੱਕ ਇੰਟਰਵਿਊ ਦਿੱਤੀ ਹੈ, ਜਿਹਦੇ ਵਿੱਚ ਇਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਵੀ ਜੋ ਬਾਈਡਨ ਨੂੰ ਇਲੈਕਸ਼ਨ ਦੇ ਵਿੱਚ ਰਨ ਕਰਨ ਬਾਰੇ ਸੋਚਣਾ ਚਾਹੀਦਾ। ਹੁਣ ਕਿਹਾ ਤੇ ਪਹਿਲਾਂ ਵੀ ਡੈਮੋਕ੍ਰੈਟਸ ਵੀ ਕਹਿ ਰਹੇ, ਰੌਲਾ ਤੇ ਉਦੋਂ ਦਾ ਹੀ ਪਈ ਜਾਂਦਾ ਜਦੋਂ ਦਾ ਡਿਬੇਟ ਹੋਇਆ। ਪਰ ਨੈਂਸੀ ਪੈਲੋਸੀ ਉਹ ਜਿਹੜੀ ਡੈਮੋਕ੍ਰੈਟ ਆ ਜਿਹਦਾ ਜਿਹਦੀ ਕਹੀ ਹੋਈ ਗੱਲ ਕੋਈ ਵਜ਼ਨ ਰੱਖਦੀ ਹੈ। ਵਜ਼ਨ ਤੇ ਬਾਕੀਆਂ ਦੀ ਵੀ ਰੱਖਦੀ ਹੈ, ਪਰ ਇਹਦੀ ਗੱਲ ਦੇ ਮਾਇਨੇ ਨੇ। ਔਰ ਦੂਜੀ ਗੱਲ, ਕਿਉਂਕਿ ਜੋ ਬਾਈਡਨ ਦੇ ਬਹੁਤ ਨੇੜੇ ਰਹੇ ਆ ਇਹ, ਇਹਨਾਂ ਨੇ ਹੁਣ ਸੁਜੈਸਟ ਕੀਤਾ ਜੋ ਬਾਈਡਨ ਨੂੰ ਕਿ ਤੁਹਾਨੂੰ ਜਲਦੀ ਡਿਸਾਈਡ ਕਰਨਾ ਚਾਹੀਦਾ, ਕਿਉਂਕਿ ਸਮਾਂ ਬਹੁਤ ਥੋੜਾ ਰਹਿ ਗਿਆ। ਹੁਣ ਇਹਦੇ ਮਤਲਬ ਕੀ ਹੈ? ਜਾਂ ਤੇ ਉਹ ਸਿੱਧਾ ਕਹਿੰਦੇ ਵੀ ਨਹੀਂ, ਰਾਸ਼ਟਰਪਤੀ ਜਿਹੜੇ ਉਮੀਦਵਾਰ ਜੋ ਬਾਈਡਨ ਨੇ, ਇਹੀ ਲੜਨਗੇ ਇਲੈਕਸ਼ਨ ਤੇ ਮੈਂ ਇਹਨਾਂ ਦੇ ਨਾਲ ਆ, ਕੋਈ ਇਦਾਂ ਦੀ ਗੱਲਬਾਤ ਨਹੀਂ ਹੈ, ਤਾਂ ਸਾਫ਼ ਸੀ। ਜਾਂ ਉਹ ਕਹਿ ਦੇਣ ਵੀ ਤੁਸੀਂ ਪਾਸੇ ਹੋ ਜਾਓ, ਹੁਣ ਉਮਰ ਤੁਹਾਡੀ ਜ਼ਿਆਦਾ ਹੋ ਗਈ ਹੈ। ਉਹਨਾਂ ਨੇ ਕੁਝ ਨਹੀਂ ਕਿਹਾ। ਉਹਨਾਂ ਨੇ ਇਹ ਕਿਹਾ ਵੀ ਇਹਨਾਂ ਨੂੰ ਡਿਸਾਈਡ ਕਰਨਾ ਪਊਗਾ ਸੂਨ ਵੀ ਇਹਨਾਂ ਨੇ ਰਨ ਕਰਨਾ ਜਾਂ ਨਹੀਂ ਕਰਨਾ। ਹੁਣ ਇਹਨਾਂ ਦੇ ਕਮੈਂਟ ਜਿਹੜੇ ਆ, ਉਹ ਜਿੰਨੀ ਡੈਮੋਕ੍ਰੈਟਸ ਦੇ ਵਿੱਚ ਬਾਈਡਨ ਦੀ ਜਿੱਤਣ ਦੀ ਯੋਗਤਾ ਦੇ ਉੱਤੇ ਸਵਾਲ ਉੱਠ ਰਹੇ ਆ, ਉਹਨੂੰ ਇਹਨੇ ਹੋਰ ਵਧਾ ਦਿੱਤਾ ਕਿ ਕੀ ਡੋਨਲਡ ਟਰੰਪ ਦੇ ਵਿਰੋਧ ਦੇ ਵਿੱਚ ਜੋ ਬਾਈਡਨ ਜਿੱਤ ਸਕਦੇ ਆ। ਡੈਮੋਕ੍ਰੈਟਸ ਇਸ ਗੱਲ ਤੇ ਸ਼ੱਕ ਕਰਦੇ ਆ। ਨੈਂਸੀ ਪੈਲੋਸੀ ਦੇ ਬਿਆਨ ਨੇ ਉਹ ਸ਼ੱਕ ਹੋਰ ਗੂੜਾ ਕਰ ਦਿੱਤਾ। ਇਹਨਾਂ ਦੇ ਸ਼ਬਦਾਂ ਦਾ, ਜਦੋਂ ਪਹਿਲਾਂ ਮੈਂ ਗੱਲ ਕੀਤੀ ਆ, ਵਜ਼ਨ ਆ ਔਰ ਬਹੁਤ ਅਸਰ ਪੈਂਦਾ ਇਹਦਾ ਦੂਜੇ ਦੇ ਉੱਤੇ। ਔਰ ਇਹ ਕੇਸ ਕਰਕੇ ਆ ਕਿ ਇਹਨਾਂ ਦਾ ਸਟਰੋਂਗ ਰਿਲੇਸ਼ਨਸ਼ਿਪ ਆ ਜੋ ਬਾਈਡਨ ਦੇ ਨਾਲ, ਔਰ ਬੜੇ ਇਹ ਇਨਫਲੂਐਂਸ਼ੀਅਲ ਆ ਇਨਫਲੂਐਂਸ਼ੀਅਲ ਆ ਇਨਫਲੂਐਂਸ ਇਹਨਾਂ ਦਾ ਬਹੁਤ ਜ਼ਿਆਦਾ ਆ, ਪ੍ਰਭਾਵ ਬਹੁਤ ਜ਼ਿਆਦਾ ਆ। ਜਿਹੜੇ ਦੂਜੇ ਡੈਮੋਕ੍ਰੈਟਸ ਨੇ, ਜਿਨ੍ਹਾਂ ਦੇ ਵਿੱਚ ਨਿਊਯਾਰਕ ਦੇ ਰਿਪਰੈਜ਼ੈਂਟੇਟਿਵ ਤੇ ਐਕਟਰ ਜਿਹੜੇ ਜਾਰਜ ਕਲੂਨੀ ਆ, ਉਹਨਾਂ ਦਾ ਵੀ ਨਾਂ ਆਇਆ। ਉਹਨਾਂ ਨੇ ਪਬਲਿਕਲੀ ਕਹਿ ਦਿੱਤਾ ਕਿ ਬਾਈਡਨ ਪਾਸੇ ਹੋ ਜਾਣਾ ਚਾਹੀਦਾ, he should step aside. ਜਿਹੜੀ ਡਿਬੇਟ ਦੀ ਪਰਫਾਰਮੈਂਸ ਆ, ਹਜੇ ਤੱਕ ਪਿੱਛਾ ਨਹੀਂ ਛੱਡ ਰਹੀ। ਪਿੱਛਾ ਇੱਕ ਤਰੀਕੇ ਦੇ ਨਾਲ ਅਮਰੀਕਾ ਦੀ ਨਹੀਂ, ਪੂਰੀ ਦੁਨੀਆ ਦੀ ਸਿਆਸਤ ਹਿਲਾ ਕੇ ਰੱਖ ਦਿੱਤੀ ਸਿਰਫ ਇੱਕ ਡਿਬੇਟ ਨੇ।
ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਸਿਰਫ ਪਰਫਾਰਮੈਂਸ ਮਾੜੀ ਸੀ। ਪਰ ਹੁਣ ਜੇ ਅਮਰੀਕਾ ਦੇ ਵਿੱਚ ਇਹ ਮੰਨ ਲਿਆ ਜਾਂਦਾ ਕਿ ਜਿਹੜੇ ਪੋਲਸ ਆ ਰਹੇ ਆ ਕਿ ਜੋ ਬਾਈਡਨ ਪਿੱਛੇ ਚੱਲ ਰਹੇ ਆ, ਟਰੰਪ ਜਿੱਤਦੇ ਆ, ਸਿੱਧੇ ਨਜ਼ਰ ਆ ਰਹੇ ਆ ਇਸ ਵੇਲੇ, ਤੇ ਜੇ ਟਰੰਪ, ਕਿਉਂਕਿ ਡੈਮੋਕਰੇਟਸ ਦੇ ਵਿੱਚ ਆਪਣੇ ਅੰਦਰ ਹੀ ਸ਼ੱਕ ਪੈਦਾ ਹੋ ਗਈ ਵੀ ਅਸੀਂ ਆਪਣਾ ਉਮੀਦਵਾਰ ਕਿਹਨੂੰ ਬਣਾਈਏ, ਤੇ ਜਦੋਂ ਉਹਨਾਂ ਦੇ ਵਿੱਚ ਸ਼ੱਕ ਪੈਦਾ ਹੋ ਗਈ ਤਾਂ ਫਿਰ ਕੁਦਰਤੀ ਤੌਰ ਤੇ ਇੱਕ ਵੱਡਾ ਘਾਟਾ ਆਇਆ ਇਹ। ਤੇ ਜੇ ਅਮਰੀਕਾ ਦੇ ਵਿੱਚ ਜੋ ਬਾਈਡਨ ਜਿੱਤਦੇ ਆ ਜਾਂ ਡੋਨਲਡ ਟਰੰਪ ਜਿੱਤਦੇ ਆ, ਇਹਦੇ ਅਰਥ ਛੋਟੇ ਨਹੀਂ ਆ। ਜਿੰਨਾ ਭੂਗੋਲਿਕ ਰਾਜਨੀਤਿਕ ਦੁਨੀਆ ਦੇ ਵਿੱਚ ਹਾਲਾਤ ਨੇ, ਉਹਨਾਂ ਦੇ ਉੱਤੇ ਇਹਦਾ ਸਿੱਧਾ ਅਸਰ ਪੈਣਾ। ਸੋ ਇਹ ਨਿਗਾਹ ਸਿਰਫ ਅਮਰੀਕਾ ਵਾਲਿਆਂ ਦੀ ਇਸ ਚੋਣ ਦੇ ਉੱਤੇ ਨਹੀਂ ਹੈ, ਸਗੋਂ ਪੂਰੀ ਦੁਨੀਆ ਦੀ ਆ। ਜਿਹੜੀ ਡੈਮੋਕ੍ਰੈਟਿਕ ਸਟ੍ਰੈਟਜੀ ਆ, ਜਿਹੜੇ ਹਾਊਸ ਡੈਮੋਕ੍ਰੈਟਿਕ ਲੀਡਰ ਨੇ ਹਕੀਮ ਜੈਫਰੀ, ਉਹਨਾਂ ਨੇ ਡਿਸਕਸ ਕੀਤੀ ਆ ਬਾਈਡਨ ਦੀ ਜਿਹੜੀ ਕੈਂਡੀਡੇਸੀ ਕਿ ਜਿਹੜੇ ਵਲਨਰੇਬਲ ਮੈਂਬਰਸ ਦੇ ਨਾਲ ਪਾਰਟੀ ਦੇ ਵਿੱਚ ਡਿਵੀਜ਼ਨ ਹੈ ਇਸ ਵੇਲੇ, ਡੈਮੋਕ੍ਰੈਟਿਕ ਪਾਰਟੀ ਡਿਵਾਈਡਡ ਆ ਇਸ ਮਾਮਲੇ ਦੇ ਉੱਤੇ ਵੀ, ਇਹਨਾਂ ਦੀ ਫਿਟਨੈਸ ਨੂੰ ਲੈ ਕੇ ਅੱਧੇ ਕਹਿੰਦੇ ਠੀਕ ਆ, ਅੱਧੇ ਕਹਿੰਦੇ ਠੀਕ ਨਹੀਂ ਆ। ਤੇ ਹੁਣ ਜਿਹੜਾ ਨੈਂਸੀ ਪੈਲੋਸੀ ਦਾ ਬਿਆਨ ਆ, ਮੰਨਣ ਵਾਲੇ ਇਹ ਮੰਨਦੇ ਆ ਕਿ ਬਾਈਡਨ ਦੇ ਲਈ ਜੇ ਕੋਈ ਸਭ ਤੋਂ ਸਖਤ ਬਿਆਨ ਇਸ ਵੇਲੇ ਹੋ ਸਕਦਾ ਤੇ ਉਹ ਨੈਂਸੀ ਪੈਲੋਸੀ ਦਾ ਹੀ ਆ। ਇਹਨਾਂ ਦਾ ਕੰਮ ਕਰਨ ਦਾ ਆਪਸ ਦੇ ਵਿੱਚ ਪੋਲੀਟੀਕਲੀ ਬਹੁਤ ਨੇੜੇ ਦਾ ਸੰਬੰਧ ਆ ਮੰਨਿਆ ਜਾਂਦਾ, ਤੇ ਜੇ ਇਹਨਾਂ ਦੇ ਆਪਣੇ ਹੀ ਹੁਣ ਇਹ ਗੱਲ ਕਹਿਣ ਲੱਗ ਪਏ ਆ ਤੇ ਬਹੁਤ ਵੱਡੀ ਗੱਲ ਆ। ਇੱਕ ਦਸ ਮਿੰਟ ਦੀ ਟੀਵੀ ਦੇ ਉੱਤੇ ਆ ਕੇ ਇਹਨਾਂ ਨੇ, ਪੈਲੋਸੀ ਨੇ ਸੱਤ ਵੱਜ ਕੇ ਚਾਲੀ ਮਿੰਟ ਤੇ ਜਦੋਂ ਮਤਲਬ ਉਸ ਵਿਅਕਤੀ ਬਾਰੇ ਇਹ ਗੱਲ ਕਹਿ ਦੇਣੀ ਜਿਹਦੇ ਨਾਲ ਇਹਨਾਂ ਦਾ ਕਈ ਦਹਾਕਿਆਂ ਦਾ ਰਿਸ਼ਤਾ ਆ, ਜਿਹਨਾਂ ਨੇ ਇਕੱਠੇ ਕੰਮ ਕੀਤਾ, ਤੇ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਇਹ ਨਹੀਂ ਹੈ ਕਿ ਨੈਂਸੀ ਪੈਲੋਸੀ ਉਮੀਦਵਾਰ ਬਣਨਾ ਚਾਹੁੰਦੀ ਆ, ਮਾਮਲਾ ਇਹ ਆ ਕਿ ਉਹਨੇ ਅਸਲ ਦੇ ਵਿੱਚ ਕਿਹਾ ਵੀ ਇਹਨਾਂ ਨੂੰ ਹੁਣ ਡਿਸਾਈਡ ਕਰਨਾ ਚਾਹੀਦਾ। ਲੱਗਦਾ ਤਾਂ ਇਹ ਸੀ ਵੀ ਜਦੋਂ ਡਿਬੇਟ ਹੋਇਆ ਉਸ ਦਿਨ ਗੱਲ ਜ਼ਿਆਦਾ ਚੱਕੀ ਸੀ, ਹੌਲੀ ਹੌਲੀ ਇਹ ਜਿਹੜੀ ਆ ਥੱਲੇ ਨੂੰ ਚਲੇ ਜਾਣੀ ਆ, ਪਰ ਉਹ ਉਲਟਾ ਚਲੇ ਗਿਆ ਕਿ ਇਹ ਗੱਲ ਜਿੱਦਾਂ ਜਿੱਦਾਂ ਸਮਾਂ ਲੰਘੀ ਜਾ ਰਿਹਾ, ਘਟਣ ਦੀ ਬਜਾਏ ਵੱਧਦੀ ਜਾ ਰਹੀ ਆ। ਕੋਈ ਅਖਬਾਰ ਨਹੀਂ ਹੁੰਦਾ ਜਿੱਦਣ ਇਹ ਖਬਰ ਉਹਦੇ ਵਿੱਚ ਸੁਰਖੀ ਨਾ ਬਣੀ ਹੋਵੇ, ਵੀ ਪਹਿਲੇ ਸਫ਼ੇ ਦੇ ਉੱਤੇ ਨਾ ਛਪੀ ਹੋਵੇ ਬਾਈਡਨ ਦੇ ਉੱਤੇ, ਕਿਉਂਕਿ ਇਲੈਕਸ਼ਨ ਨੇੜੇ ਆ, ਇਲੈਕਸ਼ਨ ਵੀ ਪੂਰੀ ਦੁਨੀਆ ਦੀ ਮਤਲਬ ਨਿਗਾਹ ਦੇ ਉੱਤੇ ਟਿਕੀ ਆ, ਤੇ ਕੁਦਰਤੀ ਆ ਵੀ ਇਹਦੇ ਉੱਤੇ ਜਿਹੜੀ ਗੱਲਬਾਤ ਉਹ ਹੋਣੀ ਹੈ। ਤੇ ਨੈਂਸੀ ਪੈਲੋਸੀ ਦੇ ਬਿਆਨ ਦਾ ਅੱਗੇ ਕੀ ਅਸਰ ਹੁੰਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ ਸਿਆਟਲ ਦੀ। ਵਾਸ਼ਿੰਗਟਨ ਦੇ ਵਿੱਚ ਸਿਆਟਲ ਸ਼ਹਿਰ ਆ, ਇੱਥੇ ਸਿਆਟਲ ਦੇ ਵਿੱਚ ਇੱਕ ਐਵਨਿਊ ਆ, ਅਰੋਰਾ ਐਵਨਿਊ। ਹਰ ਇੱਕ ਥਾਂ ਦੇ ਉੱਤੇ ਕੁਛ ਇਲਾਕੇ ਹੁੰਦੇ ਆ ਜਿਹੜੇ ਬਦਨਾਮ ਇਲਾਕੇ ਹੁੰਦੇ ਆ। ਬਦਨਾਮ ਜਦੋਂ ਅਸੀਂ ਕਹਿੰਦੇ ਹਾਂ ਜਾਂ ਡਰੱਗਸ ਹੁੰਦੀਆਂ ਜਾਂ ਪ੍ਰੋਸਟੀਟਿਊਸ਼ਨ ਹੁੰਦੀ ਹੈ ਜਾਂ ਇੱਦਾਂ ਕਹਿ ਲਓ ਜਿਹੜੇ ਵੀ ਗੈਰ ਕਾਨੂੰਨੀ ਕੰਮਾਂ ਦੇ ਲਈ ਕੁਛ ਇਲਾਕੇ ਮਸ਼ਹੂਰ ਹੋ ਜਾਂਦੇ ਆ। ਇਹ ਸਿਆਟਲ ਦਾ ਜਿਹੜਾ ਅਰੋਰਾ ਐਵਨਿਊ ਆ, ਇਹ ਇਸ ਕੰਮ ਦੇ ਲਈ ਮਸ਼ਹੂਰ ਹੋ ਗਿਆ ਵੀ ਇੱਥੇ ਪ੍ਰੋਸਟੀਟਿਊਸ਼ਨ ਦੇ ਕੰਮ ਹੁੰਦਾ, ਵੀ ਰਾਤ ਨੂੰ ਸਟਰੀਟ ਦੇ ਉੱਤੇ ਕਿੰਨੀਆਂ ਕੁੜੀਆਂ ਕਿੰਨੀਆਂ ਔਰਤਾਂ ਆ ਜਾਂਦੀਆਂ, ਲੋਕ ਆਉਂਦੇ ਆ, ਉਹਨਾਂ ਨੂੰ ਪਿਕ ਕਰਦੇ ਆ ਤੇ ਉੱਥੋਂ ਲੈ ਜਾਂਦੇ ਆ।
ਪੂਰੀ ਕਿੰਗ ਇਹਦੀ ਕਾਉਂਟੀ ਦੇ ਵਿੱਚ ਹੀ ਲਾ ਲਓ ਕਿ ਜਿਹੜਾ ਤੇ ਸਿਆਟਲ ਇਨਕਲੂਡਿੰਗ ਗ੍ਰੇਟਰ ਸਿਆਟਲ, ਜਿਹੜਾ ਪੂਰੇ ਦਾ ਪੂਰਾ ਏਰੀਆ ਆ, ਇਹ ਸਾਰੇ ਦੇ ਵਿੱਚ ਦੱਸਦੇ ਆ ਦੋ ਤੋਂ ਤਿੰਨ ਹਜ਼ਾਰ ਔਰਤਾਂ ਰਾਤ ਦੇ ਵਿੱਚ ਇਹ ਕੰਮ ਕਰਦੀਆਂ, ਆਪਣਾ ਜਿਸਮ ਵੇਚਦੀਆਂ। ਕੁਛ ਨੂੰ ਇਹ ਤੱਕ ਮਤਲਬ ਮਜਬੂਰੀ 'ਚ ਵੇਚਣਾ ਪੈਂਦਾ, ਕੁਛ ਨੂੰ ਆਪਣੇ ਲਈ ਤੇ ਕੁਛ ਕਿਸੇ ਦੇ ਵੱਸ ਪੈ ਕੇ ਇਹ ਕੰਮ ਕਰਦੀ, ਕਿਸੇ ਲਈ ਪੈਸੇ ਕਮਾ ਰਹੀਆਂ, ਜਿਨ੍ਹਾਂ ਦੇ ਵਿੱਚੋਂ ਪੰਜ ਸੌ, ਜੇ ਤਿੰਨ ਹਜ਼ਾਰ ਇੱਕ ਰਾਤ ਦੇ ਵਿੱਚ ਔਰਤ ਇਹ ਕੰਮ ਕਰਦੀ ਹੈ ਤਾਂ ਪੰਜ ਸੌ ਮਾਈਨਰ ਨੇ, ਉਹਨਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਆ। ਹੁਣ ਉਹ ਪੂਰੇ ਦਾ ਪੂਰਾ ਇਲਾਕਾ ਤੰਗ ਆ ਗਿਆ, ਜਿਹੜੇ ਰਹਿਣ ਵਾਲੇ ਲੋਕ ਨੇ, ਮਤਲਬ ਕੀ ਪ੍ਰਭਾਵ ਪੈਂਦਾ ਹੋਊਗਾ ਇਸ ਚੀਜ਼ ਦਾ? ਅੱਛਾ, ਪੁਲਿਸ ਵੀ ਉੱਥੇ ਹੁੰਦੀ ਹੈ, ਪੁਲਿਸ ਬਹੁਤਾ ਕੁਛ ਕਰ ਨਹੀਂ ਸਕਦੀ, ਹਾਲਾਂਕਿ ਪ੍ਰੋਸਟੀਟਿਊਸ਼ਨ ਇਲੀਗਲ ਆ, ਨਹੀਂ ਕਾਨੂੰਨੀ ਤੌਰ 'ਤੇ ਇਹਨੂੰ ਮਾਨਤਾ ਦਿੱਤੀ ਗਈ। ਇਸ ਤਰੀਕੇ ਦੇ ਨਾਲ ਤੁਹਾਨੂੰ ਜੁਰਮਾਨਾ ਹੋ ਸਕਦਾ, ਤੁਹਾਨੂੰ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਬਾਵਜੂਦ ਸਾਰੇ ਕੁਛ ਦੇ ਕੁਛ ਨਹੀਂ ਹੋਇਆ ਤੇ ਸਾਰਾ ਕੁਛ ਉਸੇ ਤਰ੍ਹਾਂ ਚੱਲਦਾ ਰਿਹਾ। ਇਹਨਾਂ ਨੇ ਪਿੱਛੇ ਜਿਹੇ ਇੱਕ ਲਾਂਚ ਕੀਤੀ ਵੈਬ, ਜਿਹੜੇ ਲੋਕ ਸੀ ਉੱਥੋਂ ਦੇ ਨਾ ਉਹ ਇਕੱਠੇ ਹੋ ਗਏ ਵੀ ਸਾਨੂੰ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ, ਇੰਨਾ ਗੰਦ ਪਿਆ ਇੱਥੇ। ਉਹਨਾਂ ਨੇ ਇੱਕ ਵੈਬਸਾਈਟ ਲਾਂਚ ਕੀਤੀ, ਉਹਦਾ ਨਾਮ ਹੈ is John a John, I S is John J O N A A John J O H N. So ਇਸ ਨਾਂ ਦੀ ਵੈਬਸਾਈਟ ਉਹਨਾਂ ਨੇ ਇੱਕ ਲਾਂਚ ਕੀਤੀ ਕਿ I S J O N A J O H N, is John John dot com ਇੱਕ ਵੈਬਸਾਈਟ ਆ। ਇਹ ਕੀ ਕਰਦੇ ਆ ਲੋਕ ਹੁਣ ਉੱਥੇ ਸ਼ਹਿਰ, ਹਰ ਇੱਕ ਸ਼ਹਿਰ ਦੇ ਵਿੱਚ ਹੁੰਦਾ, ਚਾਹੇ ਉਹ ਸਰੀ ਹੈ, ਚਾਹੇ ਉਹ ਵੈਨਕੂਵਰ ਆ, ਚਾਹੇ ਫਰੈਜ਼ਨੋ ਆ, ਚਾਹੇ ਨਿਊਯਾਰਕ ਆ, ਇੱਕ ਏਰੀਆ ਹੁੰਦਾ ਜਿੱਥੇ ਕੰਮ ਜ਼ਿਆਦਾ ਹੁੰਦਾ, ਉੱਥੇ ਉਹ ਖੜ੍ਹੇ ਉਹ ਖੜ੍ਹੀਆਂ ਹੁੰਦੀਆਂ ਜਿਹੜੀਆਂ ਔਰਤਾਂ ਨੇ। ਇਹਨਾਂ ਨੇ ਕੀ ਕੀਤਾ, ਉਸ ਇਲਾਕੇ ਦੇ ਵਿੱਚ ਲੋਕਾਂ ਨੇ ਫੋਟੋ ਖਿੱਚਣੀਆਂ ਸ਼ੁਰੂ ਕਰਤੀਆਂ। ਕੋਈ ਬੰਦਾ ਆਇਆ, ਉਹ ਪਛਾਣ ਤੇ ਹੋ ਹੀ ਜਾਂਦਾ ਤੁਹਾਨੂੰ, ਉਹ ਆ ਕੇ ਉੱਥੇ ਤੇ ਉਹਨੂੰ ਚੱਕ ਕੇ ਲੈ ਗਿਆ, ਹੈ ਨਾ, ਉਹਨੂੰ ਕਾਰ ਦੇ ਵਿੱਚ ਲੈ ਗਿਆ। ਇਹ ਉਹਦੀ ਫੋਟੋ ਖਿੱਚ ਕੇ ਉਹਦੀ ਕਾਰ ਦੀ ਜਿਹੜੀ ਲਾਇਸੈਂਸ ਪਲੇਟ ਆ ਉਹਨੂੰ ਵੈਬਸਾਈਟ ਦੇ ਉੱਤੇ ਪਾ ਦਿੰਦੇ ਆ, is John a John. ਉਸ ਵੈਬਸਾਈਟ ਦੇ ਉੱਤੇ ਸਰਚ ਲਾਇਸੈਂਸ ਪਲੇਟ ਉੱਥੇ ਆਉਂਦੀ ਆ। ਤੁਸੀਂ ਮੰਨ ਲਓ ਮੈਨੂੰ ਸ਼ੱਕ ਆ ਕਿਸੇ ਦੇ ਉੱਤੇ, ਆਪਣੇ ਦੇ ਉੱਤੇ, ਕਿ ਇਹ ਬੰਦਾ ਉੱਥੇ ਜਾਂਦਾ, ਮੈਂ ਉਹਦੀ ਲਾਇਸੈਂਸ ਪਲੇਟ ਉਹਦੇ ਉੱਤੇ ਪਾਊਂਗਾ, ਮੈਨੂੰ ਪਤਾ ਲੱਗ ਜਾਊਗਾ ਵੀ ਇਹ ਬੰਦਾ ਇੰਨੀ ਤਰੀਕ ਨੂੰ ਇੱਥੇ ਗਿਆ ਸੀ ਤੇ ਇਹਨੇ ਇਹਨੂੰ ਪਿਕ ਕੀਤਾ। ਜਾਂ ਤਾਂ ਬੰਦਾ ਕਹਦੇ ਵੀ ਮੈਂ ਉੱਥੇ ਤੇ ਕੰਮ ਗਿਆ ਸੀ, ਆਹ ਕਰਦਾ ਸੀ, ਪਰ ਉਹ ਖਿੱਚ ਲੈਂਦੇ ਫੋਟੋ ਜਦੋਂ ਉਹ ਉਹਨੂੰ ਲੈ ਕੇ ਜਾ ਰਿਹਾ ਹੁੰਦਾ ਜਾਂ ਗਲਤ ਕੰਮ ਕਰ ਰਿਹਾ ਹੁੰਦਾ। ਤਾਂ ਇਹਦੇ ਨਾਲ ਬਹੁਤ ਅਸਰ ਪਿਆ, ਮਤਲਬ ਕੈਮਰੇ ਜਿਹੜੇ ਉੱਥੇ ਲਾ ਲਏ ਇਹਨਾਂ ਨੇ ਜਾਂ ਖੜ੍ਹੇ ਹੋ ਗਏ ਉੱਥੇ ਕਈ ਲੋਕੇਸ਼ਨਸ ਦੇ ਉੱਤੇ ਬਈ ਕਿਸੇ ਨਾ ਕਿਸੇ ਤਰ੍ਹਾਂ ਉਹ ਬੰਦੇ ਅੜਿੱਕੇ ਆ ਜਾਣ। ਇਹਨਾਂ ਦੇ ਕਹਿੰਦੇ ਕੁਛ ਨਹੀਂ, ਸਿਰਫ ਫੋਟੋ ਖਿੱਚਦੇ, ਲਾਇਸੈਂਸ ਪਲੇਟ ਨੂੰ ਵੈਬਸਾਈਟ 'ਤੇ ਪਾ ਦਿੰਦੇ ਆ। ਮੰਨ ਲਓ ਕਿਸੇ ਦੀ ਘਰ ਵਾਲੀ ਚੈੱਕ ਕਰਨਾ ਚਾਹੁੰਦੀ, ਉਹ ਲਾਇਸੈਂਸ ਪਲੇਟ ਦੇਖ ਲੈਂਦੀ ਹੈ ਤੇ ਜੇ ਉੱਥੇ ਆ ਜਾਂਦੀ ਤੇ ਉਹ ਮਤਲਬ ਉਹਦੀ ਚੋਰੀ ਫੜੀ ਗਈ। ਕੁਦਰਤੀ ਤੌਰ 'ਤੇ ਲੋਕ ਡਰਨ ਲੱਗ ਪਏ। ਹੁਣ ਇਹਨਾਂ ਨੇ ਇੱਕ ਇਸੇ ਹਿੱਸੇ ਦੇ ਵਿੱਚ ਅਗਲੀ ਕੈਂਪੇਨ ਸ਼ੁਰੂ ਕੀਤੀ ਹੈ। ਉਹ ਕੈਂਪੇਨ ਕੀ ਹੈ? ਇਹ ਕਹਿੰਦੇ ਵੀ ਠੀਕ ਹੈ, ਤੁਸੀਂ ਗਲਤ ਕੰਮ ਕੀਤਾ, ਤੁਸੀਂ ਫਸ ਗਏ ਸਾਡੇ ਕੋਲ, ਅਸੀਂ ਤੁਹਾਨੂੰ ਇੱਕ ਮੌਕਾ ਦਿੰਦੇ ਹਾਂ, ਅਸੀਂ ਲਾਇਸੈਂਸ ਪਲੇਟ ਤੁਹਾਡੀ ਲਾਹ ਦਿੰਦੇ ਹਾਂ ਉਸ ਵੈਬਸਾਈਟ ਦੇ ਉੱਤੋਂ, ਤੁਸੀਂ ਡੋਨੇਟ ਕਰੋ, ਪੈਸੇ ਦਿਓ, ਡਾਲਰ ਦਿਓ, ਉਹ ਉਹਨਾਂ ਨੂੰ ਦਿਓ ਜਿਹੜੀਆਂ ਆਰਗੇਨਾਈਜੇਸ਼ਨਸ, ਕੋਈ ਵੀ ਆਰਗੇਨਾਈਜੇਸ਼ਨ ਜਿਹੜੀ ਔਰਤਾਂ ਨੂੰ ਇਸ ਧੰਦੇ ਦੇ ਵਿੱਚੋਂ ਬਾਹਰ ਕੱਢਣ ਦਾ ਯਤਨ ਕਰ ਰਹੀ ਆ, ਉਹਨੂੰ ਡੋਨੇਟ ਕਰੋ ਤਾਂ ਕਿ ਉਹ ਹੋਰ ਇੱਦਾਂ ਦੀਆਂ ਕਿੰਨੀਆਂ ਔਰਤਾਂ ਨੂੰ ਬਚਾ ਸਕੇ। ਭਾਵੇਂ ਪੰਜ ਸੌ ਡਾਲਰ ਡੋਨੇਟ ਕਰੋ, ਉਹਦੀ ਰਸੀਦ ਲਿਆਓ, ਉੱਥੇ ਸਾਡੀ ਵੈਬਸਾਈਟ ਦੇ ਉੱਤੇ ਪਾਓ, ਅਸੀਂ ਦੇਖਾਂਗੇ, ਤੁਹਾਡੀ ਲਾਇਸੈਂਸ ਪਲੇਟ ਹਟਾ ਦਿਆਂਗੇ। ਹੁਣ ਇਹਨੂੰ ਕੋਈ ਇਸ ਤਰੀਕੇ ਦੇ ਨਾਲ ਕਾਨੂੰਨੀ ਮਾਨਤਾ ਤਾਂ ਨਹੀਂ ਆ, ਪਰ ਜਿਹੜੇ ਉੱਥੇ ਨੇਬਰਸ ਨੇ ਉਹ ਜਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਰਨ ਕਰ ਰਹੇ ਆ ਤੇ ਉਹਦਾ ਇੰਪੈਕਟ ਕਮਿਊਨਿਟੀ ਦੇ ਉੱਤੇ ਬਹੁਤ ਜ਼ਬਰਦਸਤ ਪੈ ਰਿਹਾ। ਜਿਹੜੀ ਜਿਵੇਂ ਕੁਛ ਲੋਕ ਨੇ ਜਿਹੜੇ ਜਿਹੜੇ ਇਹਨਾਂ ਆਰਗੇਨਾਈਜੇਸ਼ਨ ਦੇ ਨਾਲ ਕੰਮ ਕਰ ਰਹੇ, ਜਿਹੜੇ ਇਹਨਾਂ ਔਰਤਾਂ ਨੂੰ ਇਹਦੇ ਵਿੱਚੋਂ ਕੰਮ ਦੇ ਵਿੱਚੋਂ ਕੱਢਣਾ ਚਾਹੁੰਦੇ ਆ, ਕਿਉਂਕਿ ਮਰਜ਼ੀ ਨਾਲ ਨਹੀਂ ਮਜਬੂਰੀ ਨਾਲ ਬਹੁਤੇ ਲੋਕ ਇਸ ਕੰਮ ਦੇ ਵਿੱਚ ਨੇ। ਤੇ ਕਈ ਵਾਰੀ ਉਹਨਾਂ ਔਰਤਾਂ ਦੇ ਕੋਲੋਂ ਕੋਈ ਹੋਰ ਪੈਸੇ ਕਮਾ ਰਿਹਾ ਹੁੰਦਾ, ਉਹਨਾਂ ਦੇ ਜਿਸਮ ਤੋਂ ਕੋਈ ਹੋਰ ਬੰਦਾ ਪਿੱਛੇ ਬੈਠਾ ਪੈਸੇ ਕਮਾ ਰਿਹਾ, ਉਹ ਸਾਰੇ ਕੁਛ ਦੇ ਵਿੱਚੋਂ ਆਰਗੇਨਾਈਜੇਸ਼ਨ ਉਹਨਾਂ ਨੂੰ ਕੱਢਣਾ ਚਾਹੁੰਦੀ ਆ। ਤੇ ਉਹ ਕੱਢਣ ਦੇ ਲਈ ਇਹ ਕਹਿੰਦੇ ਆ ਵੀ ਤੁਸੀਂ ਡੋਨੇਟ ਕਰੋ ਉਹਨਾਂ ਸੰਸਥਾਵਾਂ ਨੂੰ, ਤੁਸੀਂ ਉਹਨਾਂ ਨੂੰ ਡੋਨੇਟ ਕਰੋਗੇ, ਅਸੀਂ ਤੁਹਾਡਾ ਨੰਬਰ ਇੱਧਰੋਂ ਲਾਇਸੈਂਸ ਪਲੇਟ ਦੇ ਉੱਤੋਂ, ਲਾਇਸੈਂਸ ਪਲੇਟ ਜਿਹੜੀ ਆ ਤੁਹਾਡੀ ਵੈਬਸਾਈਟ ਦੇ ਉੱਤੋਂ ਲਾਹ ਦਾਂਗੇ। ਦੋ ਤੋਂ ਤਿੰਨ ਹਜ਼ਾਰ ਲੋਕ ਇੱਕ ਰਾਤ ਦੇ ਵਿੱਚ ਵੇਚਦੇ ਆ ਆਪਣੇ ਆਪ ਨੂੰ ਇਹਦੇ ਲਈ, ਸੈਕਸ ਦੇ ਲਈ, ਤੇ ਪੰਜ ਸੌ ਇਹਨਾਂ ਦੇ ਵਿੱਚੋਂ under the age of eighteen ਹੁੰਦੇ, ਮਾਈਨਰ ਹੁੰਦੇ ਆ। ਤੁਸੀਂ ਇਹਨੂੰ ਦੇਖ ਲਓ ਕਿ ਇਹਨੂੰ ਕਿੱਡਾ ਵੱਡਾ ਇੱਕ ਜਿਹੜਾ ਪੂਰੇ ਦਾ ਪੂਰਾ ਚੱਲ ਰਿਹਾ ਹੈ ਸਿਆਟਲ ਦੇ ਵਿੱਚ, ਤੇ ਉਹਨੂੰ ਇਹਨਾਂ ਨੇ ਰੋਕਿਆ, ਰੋਕਣ ਦਾ ਯਤਨ ਕੀਤਾ ਜਾ ਰਿਹਾ ਆਪਣੇ ਤਰੀਕੇ ਦੇ ਨਾਲ। ਅਸੀਂ ਪਹਿਲਾਂ ਵੀ ਕਈ ਵਾਰੀ ਜਿਵੇਂ ਇੱਥੇ ਕਰੀਪ ਕੈਚਰ ਜਿਹੜੇ ਹੈਗੇ ਆ ਉਹ ਆਏ ਸੀਗੇ ਕਿ ਉਹ ਜਾਂ ਉਹ ਬਣਦੇ ਆ ਕਿ ਜਦੋਂ ਆਨਲਾਈਨ ਇਹ ਗਲਤ ਕੰਮ ਕਰਦੇ ਆ, ਉੱਥੇ ਕੁੜੀਆਂ ਨੂੰ ਲੱਭਦੇ ਆ ਜਾਂ ਕੁੜੀਆਂ ਮੁੰਡਿਆਂ ਨੂੰ ਕੁਛ ਵੀ ਕਰਦੇ ਆ, ਤੇ ਉਹ ਲੱਭਦੇ ਫਿਰ ਉੱਥੇ ਇਹ ਕਰਦੇ ਕਰਦੇ ਉਹ ਬੰਦਾ ਜਿਹੜਾ ਮੂਹਰੇ ਆ ਉਹ ਵੀ ਉਹੀ ਬਣ ਜਾਂਦਾ, ਉਹ ਇੱਦਾਂ ਪ੍ਰਟੈਂਡ ਕਰਨ ਲੱਗ ਜਾਂਦਾ ਵੀ ਮੈਂ ਕੁੜੀ ਆ, ਅਸਲ 'ਚ ਉਹ ਮੁੰਡਾ ਹੁੰਦਾ ਹੈ ਨਾ। ਜਾਣੀ ਉਹ ਟਾਰਗੇਟ ਕਰਦੇ ਆ ਇਹਨਾਂ ਨੂੰ ਜਿਹੜੇ ਆਨਲਾਈਨ ਲੱਭਣ ਵਾਲਿਆਂ ਨੂੰ। ਉਹ ਫਿਰ ਜਦੋਂ ਗੱਲਾਂ ਕਰਦੇ ਰਹਿੰਦੇ, ਉਹਨੂੰ ਲੱਗਦਾ ਕਿ ਇਹਨੂੰ ਬੰਦੇ ਨੂੰ ਲੱਗਦਾ ਕਿ ਮੈਂ ਕਿਸੇ ਕੁੜੀ ਨਾਲ ਹੀ ਗੱਲ ਕਰ ਰਿਹਾ, ਕਿਉਂਕਿ ਚੈਟ ਕਰ ਰਹੇ ਹੁੰਦੇ, ਮੈਸੇਜ ਕਰ ਰਹੇ ਹੁੰਦੇ, ਮੂਹਰੇ ਉਹ ਹੁੰਦਾ ਬੇਸਿਕਲੀ ਮੁੰਡਾ ਹੀ ਆ। ਫਿਰ ਉਹ ਮੁੰਡਾ ਕਹਿੰਦਾ ਵੀ ਮੇਰੀ ਤਾਂ ਉਮਰ ਸਤਾਰਾਂ ਸਾਲ, ਸੋਲਾਂ ਸਾਲ ਜਾਂ ਪੰਦਰਾਂ ਸਾਲ ਆ, ਤੇ ਉਹ ਕਹਿ ਦਿੰਦਾ ਹਾਂਜੀ ਕੋਈ ਗੱਲ ਨਹੀਂ, ਮੈਨੂੰ ਕੋਈ ਦਿੱਕਤ ਨਹੀਂ ਆ। ਤੇ ਫਿਰ ਉਹਨੂੰ ਮਿਲਣ ਲਈ ਸੱਦ ਲੈਂਦੇ ਵੀ ਚੱਲ ਠੀਕ ਆ, ਆਪਣਾ ਰਿਲੇਸ਼ਨ ਬਣ ਜਾਊਗਾ, ਤੂੰ ਮੈਨੂੰ ਫਲਾਣੀ ਥਾਂ ਦੇ ਉੱਤੇ ਮੈਕਡੋਨਲਡ ਦੇ ਉੱਤੇ ਜਾਂ ਉੱਥੇ ਮਿਲਣ ਆ ਜਾ। ਹੁਣ ਉਹ ਮੁੰਡਾ ਜਿਹੜਾ ਕਿ ਅਸਲੀ ਮਿਲਣ ਚਲਿਆ ਜਾਂਦਾ, ਇੱਧਰ ਜਿਹਨੂੰ ਉਹ ਕੁੜੀ ਸਮਝ ਰਿਹਾ ਕਿ ਸ਼ਾਇਦ ਇੱਕ ਘੱਟ ਉਮਰ ਦੀ ਕੁੜੀ ਮੈਨੂੰ ਮਿਲਣ ਆ ਰਹੀ ਆ, ਉਹਦੀ ਥਾਂ ਦੇ ਉੱਤੇ ਉੱਥੇ ਉਹ ਟੀਮ ਆ, ਆਰਗੇਨਾਈਜੇਸ਼ਨ ਆ ਜਿਹੜੀ ਬੈਠੀ ਹੁੰਦੀ ਆ, ਤੇ ਉਹ ਫਿਰ ਉਹਨੂੰ ਮਿਲਣ ਚਲੇ ਜਾਂਦੀ ਆ, ਤੇ ਉਹਦੀ ਫਿਰ ਉਹ ਲਾਈਵ ਵੀਡੀਓ ਬਣਾਈ ਆ, ਬਣਾਉਂਦੇ ਆ, ਤੇ ਉਹ ਦੱਸਦੇ ਵੀ ਇਹ ਆਹ ਬੰਦਾ ਆ, ਔਰ ਉਹਦੇ 'ਚ ਕਈ ਪੰਜਾਬੀ ਵੀ ਫਸੇ ਵੀ ਆਹ ਬੰਦਾ ਇੱਥੇ, ਉਹਨੂੰ ਪੁੱਛਦੇ ਤੂੰ ਕਿਉਂ ਮਿਲਣ ਆਇਆ, ਉਹ ਕਈ ਵਾਰੀ ਬਹਾਨਾ ਲਾਉਂਦਾ ਵੀ ਮੈਂ ਤਾਂ ਜੀ ਇੱਥੇ ਮੈਕਡੋਨਲਡ ਤੇ ਆਇਆ ਸੀ ਜਾਂ ਆਹ ਸੀ, ਪਰ ਉਹ ਸਾਰੀ ਚੈਟ ਸਾਹਮਣੇ ਦੱਸ ਦਿੰਦੇ ਲਿਆ ਕੇ, ਤੇ ਬੰਦੇ ਬਹੁਤ ਫੜਦੇ। ਐਸੇ ਤਰ੍ਹਾਂ ਦੇ ਇੱਕ ਤਰੀਕਾ ਨੇ ਅਰੋਰਾ ਐਵਨਿਊ ਦੇ ਵਿੱਚ is John ਅ ਜੌਨ ਨਾਂ ਦੀ ਵੈਬਸਾਈਟ ਸ਼ੁਰੂ ਕਰਕੇ ਇਹਨੂੰ ਰੋਕਣ ਦਾ ਯਤਨ ਕੀਤਾ। ਅਗਲੀ ਗੱਲਬਾਤ ਮਹਿੰਗਾਈ ਦੇ ਬਾਰੇ। ਅਮਰੀਕਾ ਦੇ ਵਿੱਚ ਮਹਿੰਗਾਈ ਘਟ ਗਈ ਹੈ, ਤਿੰਨ ਪਰਸੈਂਟ ਦੇ ਉੱਤੇ ਜੂਨ ਦੇ ਵਿੱਚ ਆ ਗਈ ਆ, ਤਿੰਨ ਪੁਆਇੰਟ ਤਿੰਨ ਪਰਸੈਂਟ ਮਈ ਦੇ ਵਿੱਚ ਸੀਗੀ, ਤੇ ਜਿਹੜਾ ਇੱਕ ਕਹਿ ਲਓ ਕਿ ਚੰਗਾ ਸਿਗਨਲ ਆ, ਚੰਗੀ ਨਿਸ਼ਾਨੀ ਮੰਨੀ ਜਾਂਦੀ ਹੈ ਇਕਨੋਮੀ ਦੇ ਲਈ। ਇਹਦੇ ਨਾਲ ਹੋਊਗਾ ਕੀ ਕਿ ਫੈਡਰਲ ਰਿਜ਼ਰਵ ਆਪਣੇ ਇੰਟਰਸਟ ਰੇਟ ਘੱਟ ਕਰ ਸਕਦਾ ਜਲਦੀ। ਮੇ ਵੀ ਜਿਹੜੀ ਇਹਨਾਂ ਦੀ ਸਤੰਬਰ ਦੇ ਵਿੱਚ ਮੀਟਿੰਗ ਹੋਣੀ, ਉਹਦੇ 'ਚ ਅਮਰੀਕਾ ਦੇ ਵਿੱਚ ਰੇਟ ਘੱਟ ਹੋ ਜਾਣਗੇ। ਇਹਦਾ ਹੁਣ ਰੇਟ ਘੱਟ ਹੋਣ ਦਾ ਮਤਲਬ ਹੈ ਲੋਕਾਂ ਨੂੰ ਸੁੱਖ ਦਾ ਸਾਹ ਆ ਜਾਊਗਾ, ਲੋਕ ਥੋੜ੍ਹੇ ਜਿਹੇ ਸੌਖੇ ਹੋ ਜਾਣਗੇ ਇਸ ਚੀਜ਼ ਤੋਂ। ਹੁਣ ਜੇ ਲੋਕ ਸੌਖੇ ਹੁੰਦੇ ਆ, ਕਿਉਂਕਿ ਬੋਰੋਇੰਗ ਕਾਸਟ ਬਹੁਤ ਵੱਧ ਗਈ ਹੈ ਲੋਕਾਂ ਕੋਲ, credit card, line of credit, mortgage. ਖੈਰ ਮੌਰਗੇਜ ਤਾਂ ਅਮਰੀਕਾ ਦੇ ਵਿੱਚ ਫਿਕਸ ਹੋ ਜਾਂਦੀ ਜਦੋਂ ਲੋਕ ਲੈਂਦੇ ਆ, ਪਰ ਨਵਾਂ ਬੰਦਾ ਘਰ ਹੀ ਨਹੀਂ ਲੈ ਸਕਦਾ, ਉਹ ਤਾਂ ਉਡੀਕ ਰਿਹਾ ਕਦੋਂ ਇੰਟਰਸਟ ਰੇਟ ਥੱਲੇ ਆਉਣ। ਸੋ ਜੇ ਇੰਟਰਸਟ ਰੇਟ ਥੱਲੇ ਆ ਜਾਂਦੇ ਆ ਤਾਂ ਇਹਦੇ ਨਾਲ ਫਰਕ ਬਹੁਤ ਪਊਗਾ, ਲੋਕ ਸੌਖੇ ਹੋਣਗੇ। ਜੇ ਲੋਕ ਸੌਖੇ ਹੁੰਦੇ ਆ, ਮੰਨ ਲਓ ਸਤੰਬਰ ਵਾਲੀ ਮੀਟਿੰਗ ਦੇ ਵਿੱਚ ਇਹਨਾਂ ਨੇ ਇੰਟਰਸਟ ਰੇਟ ਘਟਾ ਦਿੱਤੇ ਤੇ ਇਲੈਕਸ਼ਨ ਨਵੰਬਰ 'ਚ ਆ, ਉਹਦਾ ਇਲੈਕਸ਼ਨ ਦੇ ਉੱਤੇ ਬਹੁਤ ਅਸਰ ਪੈਣਾ, ਤੇ ਅਸਰ ਇਹਦਾ ਸਿੱਧਾ ਸਿੱਧਾ ਜਿਹੜਾ ਡੈਮੋਕਰੈਟਸ ਆ ਉਹਨਾਂ ਨੂੰ ਇਹਦਾ ਸਿੱਧਾ ਅਸਰ ਪੈਣਾ ਆ, ਉਹਨਾਂ ਦੇ ਹੱਕ ਦੇ ਵਿੱਚ ਗੱਲਬਾਤ ਹੋਣੀ ਹੈ। ਇਕਨੋਮਿਕ ਰਿਲੀਫ ਹੋਊਗਾ, ਲੋਕਾਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਊਗਾ ਇਸ ਸਾਰੇ ਕੁਛ ਦੇ ਵਿੱਚੋਂ, ਕਿਉਂਕਿ ਬੋਰੋਇੰਗ ਕਾਸਟ ਘੱਟ ਜਾਊਗੀ। ਜਿਹੜੇ ਡਰਾਈਵਰ ਨੇ, ਰੈਂਟ ਕਾਸਟ ਜਿਹੜੀ ਆ ਉਹ ਮੇਜਰ ਪਾਰਟਸ ਨੇ ਇਹਦੇ ਇਨਫਲੇਸ਼ਨ ਦੇ, ਤੇ ਜਿਹੜੀ ਇਹ ਜਿਹੜੀ ਆ ਹੌਲੀ ਹੌਲੀ ਘਟਣੀ ਸ਼ੁਰੂ ਹੋਈ ਆ। ਇਹਦੇ ਨਾਲ ਜਿਹੜੀ ਸਪਲਾਈ ਤੇ ਵੇਜਸ ਨੇ, ਸਪਲਾਈ ਚੇਨ ਇੰਪਰੂਵ ਹੋਈ ਆ, ਵੇਜਸ ਜਿਹੜੇ ਆ ਉਹ ਵਧੇ ਨਹੀਂ, ਕਿਉਂਕਿ ਜਿਹੜੇ ਜ਼ਿਆਦਾ ਲੋਕ ਆ ਉਹ ਵਰਕ ਫੋਰਸ ਨੂੰ ਜੁਆਇਨ ਕਰ ਰਹੇ ਆ। ਸੋ ਇੰਟਰਸਟ ਰੇਟ ਵੀ ਵਧੇ ਆ। ਜਿਹੜਾ ਫੈਡਰਲ ਫੈਡ ਦੇ ਵਿੱਚ ਜਿਹੜੇ ਪਿਛਲੇ ਰੇਟ ਹਾਈਕ ਹੋਏ ਸੀਗੇ, ਇਹਨਾਂ ਨੇ ਇੰਟਰਸਟ ਰੇਟ ਵਧਾਏ ਸੀ, ਉਹਨੇ ਇਕਨੋਮੀ ਨੂੰ ਸਲੋ ਕਰਤਾ ਸੀ, ਰਿਸੈਸ਼ਨ ਤੱਕ ਲੈ ਗਈ ਸੀ। ਜਿਹੜੀ ਇਕਨੋਮੀ ਦੇ ਵਿੱਚ ਆਪਾਂ ਇਹ ਵੀ ਖਬਰ ਥੋੜ੍ਹੇ ਦਿਨ ਪਹਿਲਾਂ ਤੁਹਾਡੇ ਨਾਲ ਕੀਤੀ ਸੀ, ਜੂਨ ਮਹੀਨੇ ਦੇ ਵਿੱਚ ਦੋ ਲੱਖ ਛੇ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਐਡ ਹੋਈਆਂ। ਅਨਐਮਪਲੋਇਮੈਂਟ ਰੇਟ ਆ ਚਾਰ ਪੁਆਇੰਟ ਇੱਕ ਦੇ ਨੇੜੇ ਤੇੜੇ ਦੱਸੀ ਗਈ ਆ। ਹੁਣ ਜਿਹੜਾ ਫੈਡਰਲ ਫੈਡ ਦਾ ਜਿਹੜਾ ਫੈਡਰਲ ਰਿਜ਼ਰਵ ਦਾ ਜਿਹੜਾ ਨਿਸ਼ਾਨਾ ਆ ਉਹ ਇਹ ਆ ਕਿ ਜਿਹੜੀ ਮਹਿੰਗਾਈ ਨੂੰ ਘਟਾਉਣਾ, ਉਹਨੂੰ ਬੈਲੈਂਸ ਕਰਨਾ, ਬਿਨਾਂ ਜੌਬ ਮਾਰਕੀਟ ਦੇ ਉੱਤੇ ਬਹੁਤਾ ਅਸਰ ਪਾਇਆ। ਸੋ ਹੁਣ ਇਹ ਆ ਕਿ ਇਹਦੇ ਲਈ ਵਿਆਜ ਦਰਾਂ ਘਟਾਉਣੀਆਂ ਫੈਡਰਲ ਰਿਜ਼ਰਵ ਦੇ ਲਈ ਥੋੜ੍ਹੀਆਂ ਸੌਖੀਆਂ ਹੋ ਗਈਆਂ। ਉਹ ਥੋੜ੍ਹੇ ਸੌਖੇ ਤਰੀਕੇ ਦੇ ਨਾਲ ਜਿਹੜੀਆਂ ਆਪਣੀਆਂ ਇਹ ਵਿਆਜ ਦਰਾਂ ਘਟਾ ਸਕਦੇ ਆ। ਅਦਰਵਾਈਜ਼ ਜੇ ਮਹਿੰਗਾਈ ਥੱਲੇ ਨਾ ਆਉਂਦੀ ਤਾਂ ਫੇਰ ਸੰਕਟ ਜਿਹੜਾ ਉਹ ਜ਼ਿਆਦਾ ਵੱਡਾ ਹੋ ਸਕਦਾ ਸੀ। ਸੋ ਹੁਣ ਇੱਕ ਇਹ ਯਤਨ ਜ਼ਰੂਰ ਕੀਤਾ ਜਾ ਰਿਹਾ। ਅਗਲੀ ਗੱਲਬਾਤ ਦੋਸਤੋ ਅਮਰੀਕਾ ਦੇ ਵਿੱਚ ਗਰਮੀ ਬਾਰੇ ਆ। ਹੀਟ ਵੇਵ ਡੈਥਸ ਜਿਹੜੀਆਂ ਨੇ, ਆ ਰੀਸੈਂਟਲੀ ਹੀਟ ਵੇਵ ਆਈ ਹੈ ਅਮਰੀਕਾ ਦੇ ਵਿੱਚ, ਇਹਨੇ ਲਗਭਗ ਅਠਾਈ ਲੋਕਾਂ ਦੀ ਮੌਤ ਹੋਈ ਹੈ ਇਹਦੇ ਵਿੱਚ, ਸਾਰੀ ਗਰਮੀ ਦੇ ਵਿੱਚ। ਜਿਹੜੀਆਂ ਸਭ ਤੋਂ ਜ਼ਿਆਦਾ ਮੌਤਾਂ ਕਹਿ ਲਓ ਇੱਥੇ ਕੈਲੀਫੋਰਨੀਆ ਦੇ ਵਿੱਚ, ਓਰੇਗਨ ਦੇ ਵਿੱਚ, ਐਰੀਜ਼ੋਨਾ ਦੇ ਵਿੱਚ ਹੋਈਆਂ। ਹੀਟ ਵੇਵ ਦੇ ਨਾਲ ਰੈਕੋਰਡ ਬ੍ਰੇਕਿੰਗ ਟੈਂਪਰੇਚਰ ਕਈ ਥਾਵਾਂ ਦੇ ਉੱਤੇ, ਜਿਹੜੀ ਹਾਈ ਹੀਟ ਅਲਰਟਸ ਨੇ ਉਹ ਹੋਏ ਨੇ ਕਈ ਥਾਵਾਂ ਦੇ ਉੱਤੇ। ਇੱਕ ਸੌ ਪੈਂਤੀ ਮਿਲੀਅਨ ਜਿਹੜੇ ਤੋਂ ਜਿਹੜੇ ਜ਼ਿਆਦਾ ਲੋਕ ਨੇ ਉਹ ਹੀਟ ਅਲਰਟਸ ਦੇ ਅੰਡਰ ਦੱਸੇ ਗਏ ਆ। ਸੋ ਇਹ ਵੱਡੀ ਗਿਣਤੀ ਆ ਇੱਕ ਲੋਕਾਂ ਦੀ। ਜਿਹੜੇ ਕੈਲੀਫੋਰਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਹੋਈਆਂ, ਚੌਦਾਂ ਜਿਹੜੇ ਕੇਸਿਸ ਨੇ ਉਹ ਇਨਵੈਸਟੀਗੇਸ਼ਨ ਦੇ ਅੰਡਰ ਨੇ। ਸੈਂਟਾ ਕਲਾਰਾ ਕਾਉਂਟੀ ਦੇ ਵਿੱਚ ਵੀ ਇਹਦਾ ਜਾਂਚ ਪੜਤਾਲ ਕੀਤੀ ਜਾਵੇ ਵੀ ਇਹ ਡੈਥਸ ਇਹਦੇ ਨਾਲ ਰਿਲੇਟਡ ਹੋਈਆਂ ਜਾਂ ਕੋਈ ਹੋਰ ਨੇ। ਓਰੇਗਨ ਦੇ ਵਿੱਚ ਫੈਟੈਲਿਟੀਜ਼ ਹੋਈਆਂ। ਓਰੇਗਨ ਦੇ ਵਿੱਚ ਦਸ ਜਿਹੜੀਆਂ ਹੀਟ ਰਿਲੇਟਡ ਡੈਥਸ ਹੋਈਆਂ, ਜਿਨ੍ਹਾਂ ਦੇ ਵਿੱਚੋਂ ਜਿਹੜੇ ਨੌਜਵਾਨਾਂ ਤੋਂ ਲੈ ਕੇ ਬਜ਼ੁਰਗ ਤੱਕ ਲੋਕ ਇਹਦੇ ਵਿੱਚ ਸ਼ਾਮਲ ਸੀਗੇ। ਐਰੀਜ਼ੋਨਾ ਦੇ ਵਿੱਚ ਚਾਰ ਮੰਥ ਦੀ ਬੱਚੀ ਦੀ ਮੌਤ ਹੋਈ ਆ ਹੀਟ ਰਿਲੇਟਡ ਇਲਨੈਸ ਦੇ ਨਾਲ, ਜਦੋਂ ਉਹ ਕਿ ਬੋਟ ਦੇ ਵਿੱਚ ਸੀਗੀ। ਈਸਟ ਕੋਸਟ ਦੇ ਉੱਤੇ ਹੀਟ ਵੇਵ ਨੇ ਅਸਰ ਪਾਇਆ, ਜਿਹੜਾ ਰੈਲੀ ਨਾਰਥ ਕੈਰੋਲਾਈਨਾ ਵਰਗੇ ਜਗ੍ਹਾ ਆ, ਉੱਥੇ ਰੈਕੋਰਡ ਤਾਪਮਾਨ ਪਿਛਲੇ ਸਮੇਂ ਦੇ ਵਿੱਚ ਸੈੱਟ ਹੋਏ ਆ। ਜਿਹੜੀਆਂ ਹੀਟ ਡੈਥਸ ਨੇ ਉਹ ਬਹੁਤੀ ਵਾਰੀ ਰਹਿ ਜਾਂਦੀਆਂ, ਉਹਦੀ ਗਿਣਤੀ ਦੇ ਵਿੱਚ ਨਹੀਂ ਆਉਂਦੀਆਂ, ਜਾਂ ਉਹਨਾਂ ਨੂੰ ਮਿਸਕਲਾਸੀਫਾਈਡ ਕਰ ਲਿਆ ਜਾਂਦਾ ਦੂਜੇ ਹੈਲਥ ਰਿਲੇਟਡ ਇਸ਼ੂਜ਼ ਦੇ ਨਾਲ, ਕਿ ਮੌਤ ਦਾ ਜਿਹੜਾ ਅਸਲ ਕਾਰਨ ਆ ਉਹ ਤਾਂ ਗਰਮੀ ਆ, ਪਰ ਉਹਨੂੰ ਕਈ ਵਾਰੀ ਫਿਰ ਦੂਜੀ ਕਾਰਨ ਉਹਦੇ ਮੰਨ ਲਏ ਜਾਂਦੇ ਆ। ਨੰਬਰ ਵੱਧ ਰਹੇ ਆ ਹਜੇ ਵੀ। ਹੀਟ ਰਿਲੇਟਡ ਡੈਥਸ ਅਮਰੀਕਾ ਦੇ ਵਿੱਚ ਵਧੀਆਂ ਪਿਛਲੇ ਸਾਲਾਂ ਦੇ ਵਿੱਚ, ਤੇਈ ਸੌ ਡੈਥ ਜਿਹੜੀ ਵੀਹ ਸੌ ਤੇਈ ਦੇ ਵਿੱਚ ਇੱਥੇ ਹੋਈ ਸੀ। ਅੰਕੜਿਆਂ ਦੇ ਵਿੱਚ ਵਾਧਾ ਲਗਾਤਾਰ ਇੱਥੇ ਜਾਰੀ ਹੈ। ਅਗਲੀ ਗੱਲਬਾਤ ਦੋਸਤੋ, ਇੱਕ ਇਹਨੂੰ ਹੀਟ ਰਿਲੇਟਡ ਡੈਥ ਹੀ ਕਿਹਾ ਜਾ ਸਕਦਾ, ਪਰ ਇਹਦੇ ਕਾਰਨ ਜਿਹੜੇ ਹੋਰ ਨੇ। ਇੱਕ ਬੱਚੇ ਦੀ ਕਾਰ ਦੇ ਵਿੱਚ ਮੌਤ ਹੋਈ ਹੈ ਕਿਉਂਕਿ ਉਹਨੂੰ ਜਿਹੜੀ ਗਰਮ ਕਾਰ ਦੇ ਵਿੱਚ ਛੱਡ ਦਿੱਤਾ ਗਿਆ ਸੀ। ਪੰਜ ਸਾਲਾ ਬੱਚਾ ਇਹ ਲੜਕਾ, ਇਹਦੀ ਮੌਤ ਹੋ ਗਈ। ਉਹਨੂੰ ਹੌਟ ਕਾਰ ਦੇ ਵਿੱਚ ਓਮਾਹਾ ਨਬਰਾਸਕਾ ਦੇ ਵਿੱਚ ਲਗਭਗ ਸੱਤ ਘੰਟਿਆਂ ਦੇ ਲਈ ਛੱਡਿਆ ਗਿਆ।
ਜਦੋਂ ਉਹਨੂੰ ਖੋਲ੍ਹਿਆ, ਅਨਰਿਸਪੌਂਸਿਵ ਸੀ। ਜਿਹੜਾ ਜਿਹੜਾ ਇੱਕ ਬਿਊਟੀ ਸਲੂਨ ਦੇ ਬਾਹਰ ਜਿੱਥੇ ਇੱਕ ਮਦਰ ਕੰਮ ਕਰਦੀ ਆ, ਪੰਜ ਵਜੇ ਤੋਂ ਬਾਅਦ ਵੈਂਸਡੇ ਨੂੰ ਇਹ ਘਟਨਾ ਦੱਸੀ ਗਈ ਹੈ। ਪੰਜ ਸਾਲ ਦੇ ਇਸ ਬੱਚੇ ਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ। ਡਾਕਟਰ ਨੇ ਕਿਹਾ ਇਹਦੀ ਮੌਤ ਹੋ ਚੁੱਕੀ ਹੈ। ਉਹਦਾ ਜਿਹੜਾ ਉਹਦੀ ਜਿਹੜੀ ਮਦਰ ਆ, ਚਾਲੀ ਸਾਲਾ ਜੈਨੀਟਾ ਪੇਨੋਨ, ਇਹ ਓਮਾਹਾ ਦੀ ਆ, ਇਹਨੂੰ ਅਰੈਸਟ ਕਰ ਲਿਆ ਗਿਆ, ਚਾਰਜ ਕੀਤਾ ਗਿਆ ਚਾਈਲਡ ਅਬਿਊਜ਼ ਤੇ ਨੈਗਲੈਕਟ ਦੇ ਤਹਿਤ, ਤੇ ਕਿਉਂਕਿ ਉਹਦੀ ਮੌਤ ਹੋਈ ਹੈ। ਜੋਨਾਟਨ ਪਾਇਨ ਚਾਲੀ ਸਾਲਾਂ ਦੀ ਹੈ, ਚਾਰਜ ਕੀਤਾ ਚਾਈਲਡ ਚਾਈਲਡ ਅਬਿਊਜ਼ ਤੇ ਨੈਗਲੈਕਟ ਦੇ ਨਾਲ। ਹੁਣ ਜਿਹੜਾ ਸਸਪੈਕਟ ਆ, ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਕਿ ਕੀ ਇਹ ਐਕਸੀਡੈਂਟ ਸੀਗਾ ਜਾਂ ਇੰਟੈਂਸ਼ਨਲ ਸੀਗਾ, ਪਤਾ ਨਹੀਂ ਲੱਗਾ। ਟੈਂਪਰੇਚਰ ਉਨਾਸੀ ਡਿਗਰੀ ਤੱਕ ਓਮਾਹਾ ਦੇ ਵਿੱਚ ਬੁੱਧਵਾਰ ਨੂੰ ਸੀਗਾ। ਘੱਟੋ ਘੱਟ ਦਸ ਬੱਚਿਆਂ ਦੀ ਮੌਤ ਗਰਮ ਕਾਰਾਂ ਦੇ ਵਿੱਚ ਅਮਰੀਕਾ ਦੇ ਵਿੱਚ ਹੋ ਚੁੱਕੀ ਹੈ ਇਸ ਸਾਲ ਦੇ ਵਿੱਚ ਵਿੱਚ, ਜਿਹੜੀ national non profit kids and cars dot org ਇੱਕ ਵੈਬਸਾਈਟ ਆ, ਉਹਦੇ ਦੱਸਣ ਅਨੁਸਾਰ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਦਸ ਸੌ ਚੁਰਾਨਵੇਂ ਬੱਚੇ ਜਿਹੜੇ ਉਹਨਾਂ ਦੀ ਹੌਟ ਕਾਰਸ ਦੇ ਵਿੱਚ ਮੌਤ ਹੋਈ ਦੱਸੀ ਜਾ ਰਹੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।